ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਸੰਦੀਪ ਸਿੰਘ ਨੂੰ ਅੱਜ ਮੈਡੀਕਲ ਵਾਸਤੇ ਲੈ ਕੇ ਆਂਦਾ ਤੇ ਮੈਡੀਕਲ ਦੇ ਦੌਰਾਨ ਸੰਦੀਪ ਸਿੰਘ ਜਦੋਂ ਫਸਟ ਆਫ 올 ਇੱਧਰ ਜਿਹੜੇ ਬੋਰਡ ਬਿਠਾਇਆ ਸੀ ਡਾਕਟਰਾਂ ਕੋਲ ਲੈ ਕੇ ਗਏ ਸੀ ਤੇ ਬੜੇ ਰਮਾਨ ਨਾਲ ਲੈ ਕੇ ਗਏ ਨੇ ਉਸ ਤੋਂ ਬਾਅਦ ਜੋ ਸੈਕਿੰਡ ਟਾਈਮ ਲੈ ਕੇ ਗਏ ਦੇਖਿਓ ਤੁਸੀਂ ਵੀ ਦੇਖਦੇ ਹੋ ਨਾ ਕਿ ਪਿੱਛੋਂ ਕਾਫੀ ਜਿਆਦਾ ਤਕੇ ਮਾਰਦੇ ਮਾਰਦੇ ਲੈ ਕੇ ਗਏ ਉਹਦੇ ਪੈਚ ਬਲਕਿ ਦਿੱਕਾ ਸੀ ਉਹਨੂੰ ਰਮਾਨਾ ਲੈ ਕੇ ਜਾਣਾ ਚਾਹੀਦਾ ਸੀ ਦੂਸਰੇ ਨੰਬਰ ਤੇ ਸਾਨੂੰ ਉਹ ਕੀ ਨਾਮ ਨੇ ਦੇ ਦਾ ਪ੍ਰਸ਼ਾਸਨ ਨੇ ਅਸ਼ਵਾਸ਼ਣ ਦਵਾਇਆ ਸੀ ਇੱਥੋਂ ਦੇ ਚੀਮਾ ਸਾਹਿਬ ਜੀ ਉਹਨਾਂ ਨੇ ਕਿਹਾ ਸੀ ਪਰਿਵਾਰ ਦੀ ਮੁਲਾਕਾਤ ਵੀ ਹੋ ਜੇਗੀ ਤੇ ਜਿਹੜਾ ਮੈਡੀਕਲ ਹੈ ਉਹ ਵੀ ਹੋ ਜਾਏਗਾ ਮਗਰ ਚਲੋ ਸਾਡਾ ਪਰਿਵਾਰ ਦਾ ਮੇਨ ਮਕਸਦ ਇਹ ਹੋ ਸੀ ਕਿ ਉਹਨੂੰ ਸਭ ਤੋਂ ਪਹਿਲਾਂ ਮੈਡੀਕਲ ਹੋ ਜਾਈਏ ਉਹਦਾ ਉਹ ਮੈਡੀਕਲ ਦੀ ਰਿਪੋਰਟ ਕੱਲ ਤੱਕ ਆ ਜਾਏਗੀ ਉੱਚ ਪਤਾ ਲੱਗ ਜਾਈਏ ਕੀ ਕੀ ਸੱਟਾਂ ਆਈਆਂ ਨੇ ਸਾਰੀ ਕਲੀਅਰਲੀ ਤੇ ਦੂਸਰੇ ਨੰਬਰ ਤੇ ਮੈਂ ਇੱਕ ਸੀਓ ਰੈਚ ਐਡオン ਕਰਨਾ ਚਾਹੁੰਦਾ ਫਿਰ ਵੀ ਦੇਖੋ ਸੰਦੀਪ ਸਿੰਘ ਨੇ ਨਾ ਇੰਨੇ ਤਸ਼ੱਦਦ ਹੋਣ ਤੋਂ ਬਾਅਦ ਵੀ ਫਿਰ ਹੀ ਸੰਦੀਪ ਸਿੰਘ ਨੇ ਚੜ੍ਹਦੀ ਕਲਾ ਦਾ ਜਕਾਰਾ ਦਿਗੇ ਗਿਆ ਕਿਉਂਕਿ ਉਹ ਇੱਕੋ ਚੀਜ਼ ਕਹਿੰਦਾ ਕਿ ਸੰਗਤ ਦੇ ਅੱਗੇ ਜੋ ਵੀ ਰੱਖਣਾ ਹੈ ਚੜ੍ਹਦੀ ਕਲਾ ਦਾ ਮੈਸੇਜ ਰੱਖਣਾ ਹੈ ਬਾਬਾ ਜੀ ਮੈਂ ਕਰਦੇ ਹਾਂ ਤੁਹਾਨੂੰ ਆਸ਼ਵਾਸ਼ਣ ਕੀ ਦਵਾਇਆ ਗਿਆ ਸੀ ਤੁਸੀਂ ਕੀ ਮੰਗਾਂ ਰੱਖਿਆ ਇਸ ਮੰਗਾਂ ਤੋਂ ਵੱਧ ਜੀ ਧਰਨਾ ਚਾਹੀਦੀ ਦੇਖੋ ਉਹਨਾਂ ਕੇ ਮੁੱਖ ਮੰਗਾ ਨਹੀਂ ਮੰਗਾ ਨਹੀਂ ਆਪਾਂ ਕਹਿ ਸਕਦੇ ਉਹ ਸਾਡਾ ਹੱਕ ਹੈ ਜੀ ਦੇਖੋ ਰਾਈਟ ਸੀ ਸਾਡਾ ਇੱਕ ਪਰਿਵਾਰ ਦੀ ਮੁਲਾਕਾਤ ਦੇ ਚ ਆਪਾਂ ਮੰਗਦੇ ਕਿਆ ਹੀ ਨਹੀਂ ਸਕਦੇ ਦੂਜੇ ਨੰਬਰ ਤੇ ਜਿਹੜਾ ਮੈਡੀਕਲ ਆ ਉਹ ਵੀ ਦੇਖੋ ਉਹਨਾਂ ਦਾ ਬੰਦਾ ਇਹਦੀ ਕਰਨਾ ਐਤ ਸ ਕੋਈ ਮੰਗਦੇ ਹੈ ਹੀ ਨਹੀਂ ਤੀਸਰੇ ਨੰਬਰ ਜਿਹਨਾਂ ਨੂੰ ਤਾਂ ਤਸ਼ੱਦਦ ਕੀਤਾ ਵਾ ਉਹਨਾਂ ਦੇ ਬਾਈ ਨੇਮ ਪਰਚੀ ਹੋਣਾ ਚਾਹੀਦੀ ਜਿੰਨੇ 20 ਮੁਲਾਜ਼ਮ ਹੈ ਬਿਲਕੁਲ ਭਾਈ ਨਾਮ ਕੀ ਕੀ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਪਰਚਾ ਕਰਾਣਾ ਚਾਹੁੰਦੇ ਕਿੰਨੇ ਟੋਟਲ ਮੁਲਾਜ਼ਮ ਗਿਨੇ ਨੇ ਤੇ ਕਿੰਨੇ ਅਧਿਕਾਰੀਆਂ ਤੇ ਤੁਸੀਂ ਪਰਚਾ ਕਰਾਣ ਦੀ ਗੱਲ ਕਰ ਰਹੇ ਹੋ ਮੈਂ ਜੀ ਤੁਹਾਨੂੰ ਮੈਂ ਹੁਣੇ ਕਲੀਅਰ ਕਰ ਦਿੰਦਾ ਜੀ ਇਹਦਾ ਨਾਮ ਮੇਰੇ ਕੋਲ ਲਿਖਵਾਏ ਆ ਜੀ ਸੰਦੀਪ ਸਿੰਘ ਨੇ ਸਭ ਤੋਂ ਪਹਿਲਾਂ ਆਂਦਾ ਜੀ ਜੇਲ ਦਾ ਸੁਪਰੀਡੈਂਟ ਹਰਚਰਨ ਸਿੰਘ ਧਾਰੀਵਾਲ ਉਸ ਤੋਂ ਬਾਅਦ ਆਂਦਾ ਜੀ ਬਾਲਕਿਸ਼ਨ RAM ਚੱਕਰ ਹਵਲਦਾਰ ਹੈ ਜੀ ਅਰਪਜੋਤ ਹੈ ਜੀ ਉੱਥੇ ਜੋਗਿੰਦਰ ਸਿੰਘ ਹੈ ਜੀ ਸੁਖਜੀਤ ਸਿੰਘ ਹੈ ਨਵਜੋਤ ਸਿੰਘ ਹੈ ਭੁਪਿੰਦਰ ਸਿੰਘ ਵਿਰਗ ਜਿੰਨੇ ਕੀ ਉਹ ਜਿੰਨਾ ਫੇਕ ਇਨਕਾਊਂਟਰ ਕਰਦੇ ਨੇ ਭੁਪਿੰਦਰ ਸਿੰਘ ਜਿਹਨੂੰ ਤੁਸੀਂ ਪਤਾ ਹੀ ਹੋਏਗਾ ਤੁਹਾਨੂੰ ਇਹਨੇ ਭਾਜੀ ਸਾਹਮਣੇ ਬਹਿ ਕੇ ਨਾ ਸੰਦੀਪ ਸਿੰਘ ਦੇ ਉੱਤੇ ਤਸ਼ੱਦਦ ਕਰਵਾਇਆ ਨੇ ਸਭ ਤੋਂ ਜਿਆਦਾ ਸਭ ਤੋਂ ਵੱਡਾ ਰੋਲ ਇਸ ਬੰਦੇ ਦਾ ਹੈ ਜਿਹੜਾ ਕਿ ਕਹਿੰਦਾ ਸੀ ਕਿ ਇਹਦੇ ਮਤਲਬ ਕਿ ਮੂੰਹ ਚੋਂ ਵਾਇਗਰੂ ਨਿਕਲਦਾ ਵਾ ਇਹਦੇ ਮੂੰਹ ਚ ਰੁਮਾਲ ਪਾਓ ਤੇ ਮੂੰਹ ਵਾਇਗਰੂ ਨਹੀਂ ਸੁਣਨੇ ਨਹੀਂ ਚੀਕਾਂ ਸੁਣਨੀ ਐ ਤੇ ਸੰਦੀਪ ਸਿੰਘ ਵੀ ਕਹਿੰਦਾ ਜੀ ਤੁਸੀਂ ਜੋ ਕਰਨਾ ਕਰ ਲੋ ਮੇਰੀ ਚੀਕ ਨਹੀਂ ਨਿਕਲਨੀ ਭਾਜੀ ਬਹੁਤ ਜਿਆਦਾ ਤਸ਼ੱਦਦ ਕੀਤਾ ਸੀ ਚਲੋ ਮਾਰੇ ਇੱਕ ਹੋਰ ਅਰਦਾਸ ਕਰਦੇ ਆ ਕਿ ਗੁਰੂ ਸਾਹਿਬ ਨੇ ਸਭ ਕੁਝ ਜੋ ਕਰਾਇਆ ਵਾ ਗੁਰੂ ਸਾਹਿਬ ਵੀ ਕਿਰਪਾ ਸਕਤ ਗਈ ਹੋਇਆ ਦੇਖੋ ਜੀ ਇੱਕ ਡਾਂਗ ਵੱਜੀ ਹੋਵੇ ਨਾ ਕਿਸੇ ਨੂੰ ਪਈ ਚੀਕਾ ਨਿਕਲ ਜਾਂਦੀ ਹੈ ਤੁਸੀਂ ਅੱਜ ਦੌੜ ਕੀਤਾ ਹੈਗਾ ਕਿ ਤੋਰ ਕਿਸ ਤਰ੍ਹਾਂ ਤੁਰਿਆ ਨਹੀਂ ਕੋ ਜਾਂਦਾ ਪੈ ਪਿੱਛੋਂ ਪੁਸ਼ ਕਰ ਕਰਕੇ ਕਰ ਕਰਕੇ ਉਹਨੂੰ ਮਤਲਬ ਕਿ ਲੈ ਕੇ ਜਾਂਦੇ ਵੀ ਦੋ ਬੰਦੇ ਨੇ ਫੜਿਆ ਸੀ ਉਹਨੂੰ ਚੱਲਣ ਦੇ ਵਿੱਚ ਕਿ ਦਿੱਕਤ ਨਾ ਆ ਜਾਏ ਮਤਲਬ ਕਿ ਪਹਿਲਾਂ ਟਿੱਕੜ ਹੀ ਲੱਗਾ ਸੀ ਇਸ ਕਰ ਉਹਨੂੰ ਤਾਂ ਕਮਾਰਦੇ ਵੀ ਫੇਰ ਵੀ ਚਲੋ ਬਚਾਅ ਹੋ ਗਿਆ ਗੁਰੂ ਸਾਹਿਬ ਦੀ ਕਿਰਪਾ ਵਾ ਠੀਕ ਤਰ੍ਹਾਂ ਚਲਾ ਗਿਆ ਬਾਬਾ ਜੀ ਹੁਣ ਅੱਗੇ ਕੀ ਥੋੜੀ ਕਾਰਵਾਈ ਰੋਗੀ ਕੀ ਅੱਗੇ ਤੁਸੀਂ ਕਦਮ ਚੁੱਕੋਗੇ ਦੇਖੋ ਅੱਜ 18 ਦਿਨ ਹੋ ਗਈ ਹੈ 17 ਤਰੀਕ ਨੂੰ ਸਾਨੂੰ ਪੁਲਿਸ ਦੇ ਸਿਵਾਸ਼ਣ ਨੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਇੱਥੋਂ ਦੇ ਚੀਮਾ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਪਰਿਵਾਰ ਦੀ ਇੱਕ ਤੇ ਮੁਲਾਕਾਤ ਤੁਹਾਡੀ ਹੋ ਜੇਗੀ ਦੂਸਰੇ ਨੰਬਰ ਜਿਹੜੇ ਮਾਨਯੋਗ ਕੋਰਟ ਵੱਲੋਂ ਆਰਡਰ ਹੈ ਉਹਦਾ ਮੈਡੀਕਲ ਹੋ ਜਾਏਗਾ ਤੇ ਅਸੀਂ ਇਹੋ ਚੀਜ਼ ਕਹਿ ਰਹੇ ਹਾਂ ਕਿ ਦੋ ਦਿਨ ਨਾ ਦੋ ਦਿਨ 18 ਤੇ 19 ਅੱਜ 18 ਸੋਰੀ ਹੋ ਗਈ 19 ਤੇ 20 ਨੂੰ ਆਪਾਂ ਆਪਣੇ ਪੰਥਰ ਜਥੇ ਬੰਦੀਆਂ ਜਿੰਨੀਆਂ ਵੀ ਐ ਜਿੰਨੇ ਸਮਾਜ ਸੇਵਿਕ ਆਪਣੇ ਸਾਰੇ ਨਾਲ ਅਸੀਂ ਕੱਲ ਦੀ ਡੇਟ ਰੱਖੀ ਹੈ ਜੀ ਕੱਲ ਵਿਚਾਰ ਵਟਾਂਦਾਂ ਸਭ ਨਾਲ ਕਰਾਂਗੇ ਜੇ ਤੇ ਕੱਲ ਦੀ ਡੇਟ ਤੱਕ ਇਹਨਾਂ ਤੱਕ ਪਰਚਾ ਹੋ ਗਿਆ ਤੇ ਬਹੁਤ ਵਧੀਆ ਹੈ ਨਹੀਂ ਤੇ ਸਰ ਆਪਾਂ ਜਿੱਦਾਂ ਵੀ ਕੋਈ ਨਿਯਮ ਪੰਚਤ ਜਿਹਾ ਬਣੀਆਂ ਕਹਿਣਗੇ ਜਿਹੜੀ ਤਰੀਕ ਨੂੰ ਕਹਿਣਗੇ ਬਹੁਤ ਵੱਡਾ ਆਪਾਂ ਇੱਥੇ ਕੱਟ ਕਰਾਂਗੇ ਜੀ ਤੇ ਇੱਕਦਮ ਮੈਂ ਹੋਰ ਇੱਕ ਚੀਜ਼ ਐਡ-ਆਨ ਕਰਦਾ ਆਪਣਾ ਨਾ ਇੱਕ ਤੁਹਾਨੂੰ ਯਾਦ ਹੋਏਗਾ 400 ਫੁੱਟ ਉੱਤੇ ਵੀਰ ਆਪਣਾ ਗੁਰਜੀਤ ਸਿੰਘ ਟਾਵਰ ਤੇ ਬੈਠਾ ਆ ਦੇਖੋ ਵੀ ਕੋਈ ਆਪਣੇ ਨਾ ਨਿੱਜੀ ਸਵਾਰਥਾਂ ਵਾਸਤੇ ਨਹੀਂ ਬੈਠਾ ਆ ਦੇਖੋ ਉਹਨੇ ਤੋਪ ਵੀ ਆਪਣੇ ਸਿਰ ਤੇ ਹੰਡਾਰੀ ਐ ਚਖੜ ਵੀ ਆਪਣੇ ਸਿਰ ਤੇ ਹੰਡਾਰੇ ਐ ਦੇਖੋ ਮੈਂ ਤੇ ਪੰਥਨੋਂ ਇੱਕੋ ਹੀ ਅਪੀਲ ਕਰਦਾ ਵਾ ਜਿੰਨੀਆਂ ਵੀ ਆਪਣੀ ਸਿੱਖ ਜਥੇਬੰਦੀਆਂ ਵਾ ਭਾਈ ਗੁਰਜੀਤ ਸਿੰਘ ਦੇ ਨਾਲ ਵੱਦ ਤੋਂ ਵੱਦ ਸਾਥ ਦਿਓ ਕਿਉਂਕਿ ਉਹ ਉਹਦੀ ਵੀ ਵੀਰਦੀ ਇਤਿਹਾਸ ਸੁਣਵਾਈ ਕੋਈ ਵੀ ਨਹੀਂ ਹੋਈ ਕਿਉਂਕਿ ਉਹ ਵੀ ਦੇਖੋ ਬੜੀ ਚੜ੍ਹਦੀ ਕਲਾ ਦਾ ਸਿੰਘ ਐ ਤੇ ਜਿੰਨੇ ਵੀ ਆਪਣੀਆਂ ਸੰਗਤਾਂ ਵਾ ਸੰਗਤਾਂ ਨੇ ਇੱਕੋ ਅਰਦਾਸ ਬੇਨਤੀ ਕਰਦੀਆਂ ਤੇ ਜਿੰਨੇ ਵੀ ਆਪਣੇ ਇੱਥੇ ਕੌਮੀ ਕਾਰਜ ਹੁੰਦੇ ਪਏ ਨੇ ਉਹਨਾਂ ਤੇ ਵੱਤ ਕਰਕੇ ਹੀ ਹਿਸਾ ਪਾਓ ਤੇ ਜਿਦਨਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦਾ ਹੱਲ ਹੋਵੇ ਪਰ ਇੱਕ ਚੀਜ਼ ਹੋਰ ਕਹਿਣਾ ਦੇਖੋ ਪ੍ਰਸ਼ਾਸਨ ਨੂੰ ਫਿਰ ਬੇਨਤੀ ਕਰਦਾ ਪਿਆ ਇਥੋ ਦੇ ਤੇ ਭਗਵੰਤ ਸਾਹਿਬ ਨੂੰ ਵੀ ਬੇਨਤੀ ਕਰਦਾ ਮਾਨ ਸਾਹਿਬ ਤੁਹਾਨੂੰ ਇੱਕੋ ਬੇਨਤੀ ਕਰਦੇ ਆ ਪਰਵਾਰ ਨੂੰ ਵੇਖੋ ਧਰਨੇ ਲਾਂ ਤੇ ਨਾ ਮਜਬੂਰ ਕਰਿਓ ਜਿਹੜੀ ਵੀ ਇਹਨਾਂ ਤੇ ਕਾਰਵਾਈ ਬੰਦੀ ਹੈ ਨਾ ਪਲੀਜ਼ ਰਿਕੁਐਸਟ ਕਰਕੇ ਤੁਹਾਨੂੰ ਮੈਂ ਕਹਿਣਾ ਪਿਆ ਇਹਨਾਂ ਤੇ ਕਾਰਵਾਈ ਜ਼ਰੂਰ ਕਰਿਓ ਕਿਉਂਕਿ ਦੇਖੋ ਪਰਿਵਾਰ ਇੱਕ ਗਲਤ ਨਹੀਂ کہہ ਰਿਹਾ ਕਿ ਜੋ ਇਹਨਾਂ ਨੇ ਕੀਤਾ ਨਾ ਸੰਦੀਪ ਸਿੰਘ ਨਾ ਉਹਦਾ ਹੱਲ ਜਰੂਰ ਕਰਕੇ ਦਿਓ ਵੇਖੋ ਬਾਈ ਨੇਮ ਪਰਚਾ ਕਟੋਗੇ ਤੇ ਵਧੀਆ ਜੀ ਨਹੀਂ ਤੇ ਅਸੀਂ ਵੱਡਾ ਇੱਥੇ ਕਾਠ ਲਿਖਾਂਗੇ ਕਿਉਂਕਿ ਧਮੀ ਸਾਹਮਣਾ ਵੀ ਬਿਆਨ ਆ ਚੁੱਕਾ ਸੀ ਤੇ ਆਪਣੇ ਜ세ਦਾ ਸਾਹਿਬ ਦਾ ਬਿਆਨ ਆ ਚੁੱਕਾ ਹੈ ਹੁਣ ਉਹਨਾਂ ਨਾਲ ਕੱਲ ਮੀਟਿੰਗ ਹੈ ਜੀ ਤੇ ਉਹ ਦੇਖੋ ਮੀਟਿੰਗ ਦੇ ਵਿੱਚ ਕੀ ਦੱਸਦੇ ਪੈਣੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ